ਖਬਰ muktsar ਤੋਂ ਹੈ, ਜਿੱਥੋਂ ਦੇ ਗੁਨਿਆਣਾ ਰੋਡ ਤੇ ਰਹਿਣ ਵਾਲੇ ਸੂਰਜ ਕੁਮਾਰ ਨੇ police ਪ੍ਰਸ਼ਾਸਨ ਤੋਂ ਤੰਗ ਆ ਕੇ ਹੁਣ Vigilence ਵਿਭਾਗ ਦੇ ਕੋਲ ਇਨਸਾਫ ਦੇ ਲਈ ਗੁਹਾਰ ਲਾਈ ਹੈ। ਪੀੜਤ ਸੂਰਜ ਕੁਮਾਰ ਨੇ ਗੱਲਬਾਤ ਕਰਦੇ ਹੋਏ ਆਖਿਆ ਕਿ ਕਰੀਬ ਤਿੰਨ ਸਾਲ ਪਹਿਲਾਂ ਉਸ ਦੀ ਦੁਕਾਨ ਦੇ ਸਾਹਮਣੇ ਬਣੇ ਘਰ ਵਿੱਚ ਰਹਿੰਦੇ ਤਿੰਨ ਚਾਰ ਨੌਜਵਾਨਾਂ ਵੱਲੋਂ ਉਸ ਦੇ ਪਰਿਵਾਰਕ ਮੈਂਬਰ ਦੇ ਨਾਲ ਛੇੜਛਾੜ ਨੂੰ ਅੰਜਾਮ ਦਿੱਤਾ ਗਿਆ, ਜਿਸ ਦੇ ਚੱਲਦੇ ਉਸ ਨੇ police ਵਿੱਚ ਇਹਨਾਂ ਯੁਵਕਾਂ ਦੇ ਖਿਲਾਫ ਸ਼ਿਕਾਇਤ ਦਿੰਦੇ ਹੋਏ ਉਹਨਾਂ ਨੂੰ ਅਦਾਲਤ ਤੱਕ ਪਹੁੰਚਾ ਦਿੱਤਾ ਅਤੇ ਮਾਣਯੋਗ ਅਦਾਲਤ ਨੇ ਹੁਕਮ ਦਿੰਦੇ ਹੋਏ ਇਹਨਾਂ ਨੂੰ ਸੱਤ ਸੱਤ ਸਾਲ ਕੈਦ ਦੀ ਸਜ਼ਾ ਸੁਣਾ ਦਿੱਤੀ। ਲੇਕਿਨ ਸੂਰਜ ਕੁਮਾਰ ਦੇ ਲਈ ਪਰੇਸ਼ਾਨੀ ਹਾਲੇ ਵੀ ਖਤਮ ਨਹੀਂ ਹੋਈ, ਕਿਉਂਕਿ ਉਹ ਨੌਜਵਾਨ ਜਦ ਵੀ ਜੇਲ੍ਹ ਤੋਂ ਪੈਰੋਲ ਰਾਹੀਂ ਛੁੱਟੀ ਤੇ ਪੁੱਜਦੇ ਹਨ ਤਾਂ ਸੂਰਜ ਕੁਮਾਰ ਨੂੰ ਪਰੇਸ਼ਾਨ ਕਰਦੇ ਹੋਏ ਉਸ ਦੀ ਦੁਕਾਨ ਤੇ ਪੁੱਜ ਕੇ ਲੜਾਈ ਝਗੜੇ ਨੂੰ ਅੰਜਾਮ ਦਿੰਦੇ ਹਨ। ਲੇਕਿਨ ਇਸ ਪੂਰੇ ਮਾਮਲੇ ਵਿੱਚ ਸੂਰਜ ਕੁਮਾਰ ਵੱਲੋਂ ਕਈ ਵਾਰ muktsar police ਸਟੇਸ਼ਨ ਵਿਖੇ ਬਾਰ-ਬਾਰ ਸ਼ਿਕਾਇਤ ਦਿੱਤੇ ਜਾਣ ਦੇ ਬਾਵਜੂਦ police ਕੋਈ ਕਾਰਵਾਈ ਨਹੀਂ ਕਰ ਰਹੀ।
ਤੇ ਹੈ ਜੀ, ਸਾਡੇ ਘਰ ਦੇ ਕਿਸੇ ਮੈਂਬਰ ਦੇ ਨਾਲ ਨਾ ਸਾਹਮਣੇ ਘਰ ਦੇ ਮੁੰਡਿਆਂ ਨੇ ਛੇੜਖਾਨੀ ਕੀਤੀ ਸੀ ਅੱਜ ਤੋਂ ਤਿੰਨ ਕੁ ਸਾਲ ਪਹਿਲਾਂ। ਮੈਂ ਉਹਨਾਂ ਦੇ ਵਿਰੁੱਧ ਪਰਚਾ ਦਰਜ ਕਰਾਇਆ ਤੇ ਉਹਨਾਂ ਨੂੰ ਸਜ਼ਾ ਕਰਾਈ ਸੱਤ ਸੱਤ ਸਾਲ ਦੀ ਛੇੜਖਾਨੀ ਦੇ ਕੇਸ ਦੇ ਵਿੱਚ। ਹੁਣ ਉਹ ਜਦੋਂ ਵੀ ਛੁੱਟੀ ਤੇ ਆਉਂਦੇ ਆ, ਬੱਸ ਸਟੈਂਡ ਚੌਂਕੀ, ਉਹ ਮੇਰੇ ਨਾਲ ਆ ਕੇ ਇੱਥੇ ਕੋਈ ਨਾ ਕੋਈ ਸ਼ਰਾਰਤ ਕਰਦੇ ਸੀ। ਤੇ ਬੱਸ ਸਟੈਂਡ ਚੌਂਕੀ ਦੇ ਵਿੱਚ ਇੱਕ ਬਲਦੇਵ ਸਿੰਘ ਆ, ਉਹਦੇ ਕੋਲੇ ਮੇਰੀ ਕੰਪਲੇਂਟ ਗਈ ਸੀਗੀ। ਮੇਰੇ ਘਰੇ ਆ ਕੇ ਉਹ ਵਿਰੋਧੀ ਪਾਰਟੀ ਵਾਲੇ ਮੇਰੇ ਨਾਲ ਲੜੇ ਸੀ, ਮੇਰੀ ਦੁਕਾਨ ਦੇ ਉੱਤੇ ਆ ਕੇ, ਤੇ ਬਲਦੇਵ ਸਿੰਘ ਨੇ ਮੇਰੇ ਤੇ ਪਰਚਾ ਕੱਟਤਾ। ਤੇ ਮੈਂ ਕਿਹਾ ਯਾਰ ਉਹਨਾਂ ਤੇ ਵੀ ਚਾਰ ਸੌ ਬਵੰਜਾ ਲਾ ਦੇ, ਕਿਉਂਕਿ ਉਹ ਮੇਰੇ ਘਰੇ ਆ ਕੇ ਮੇਰੇ ਨਾਲ ਲੜੇ ਆ। ਤੇ ਬਲਦੇਵ ਸਿੰਘ ਮੈਨੂੰ ਕਹਿੰਦਾ ਵੀ ਪੰਦਰਾਂ ਹਜ਼ਾਰ ਰੁਪਈਆ ਘੱਟੋ ਘੱਟ ਤੇਰਾ ਲੱਗੂਗਾ, ਮੈਂ ਫੇਰ ਪਰਚਾ ਕੱਟੂੰਗਾ।
ਦੂਜੇ ਪਾਸੇ ਇਸ ਪੂਰੇ ਮਾਮਲੇ ਵਿੱਚ muktsar ਦੇ ਬੱਸ ਸਟੈਂਡ ਚੌਂਕੀ ਵਿਖੇ ਤੈਨਾਤ ਹਵਲਦਾਰ ਬਲਦੇਵ ਸਿੰਘ ਨੇ ਨਾ ਸਿਰਫ ਸੂਰਜ ਕੁਮਾਰ ਕੋਲੋਂ ਕਾਰਵਾਈ ਦੇ ਨਾਮ ਤੇ ਅੱਠ ਹਜ਼ਾਰ ਰੁਪਏ ਵਸੂਲ ਲਿੱਤੇ, ਬਲਕਿ ਅੱਗੇ ਕਾਰਵਾਈ ਕਰਨ ਦੇ ਨਾਂ ਦੇ ਉੱਤੇ ਹੋਰ ਪੈਸਿਆਂ ਦੀ ਮੰਗ ਕਰ ਰਿਹਾ ਹੈ। ਦੂਜੇ ਪਾਸੇ ਇਸ ਗੱਲ ਦੀ ਪੂਰੀ ਰਿਕਾਰਡਿੰਗ ਸੂਰਜ ਕੁਮਾਰ ਦੇ ਕੋਲ ਮੌਜੂਦ ਹੈ, ਜਿਸ ਵਿੱਚ ਹਵਲਦਾਰ ਬਲਦੇਵ ਸਿੰਘ ਪੈਸੇ ਦੇ ਕੇ ਕਾਰਵਾਈ ਕਰਨ ਦੀ ਗੱਲ ਆਖ ਰਿਹਾ ਹੈ।
ਮੈਂ ਕਰਕੇ ਨਾ ਐਸ ਨਾਲ ਗੱਲ ਤੇ ਤੈਨੂੰ ਕਰ ਦੇਣਾ ਫੋਨ।
ਉਹ ਐਸ ਐਚ ਓ ਨੂੰ ਦੇ ਦੇਣਾ ਉਹਦੀ ਫੀਸ, ਭੱਜਿਆ ਆਊਗਾ ਯਾਰ, ਉਦੋਂ ਹੀ ਆ ਜਾਣਾ ਉਹਨੇ।
ਉਹ ਤਾਂ ਉਹ ਤਾਂ ਉਹ ਤਾਂ ਕਰਤਾ ਸਾਰਾ ਕੁਛ।
ਅੱਛਾ, ਤੇ ਫਿਰ ਕਿਉਂ ਨਹੀਂ ਆਉਂਦਾ ਪਿਆ ਯਾਰ? ਫਿਰ ਕੀ ਗੱਲ ਹੈਗੀ ਆ ਹੁਣ?
ਉਹਨੇ ਨਾਲ ਥੋੜੀ ਸਰਿਆ। ਕੱਲ ਵੀ ਕੱਲ ਕਾਨਫਰੰਸ ਕੀਤੀ ਹੋਈ ਆ, ਟਰਾਲੇ ਟਰੈਕਟਰ ਟਰਾਲਾ ਜਿਹਾ ਫੜਿਆ ਉਹਦੇ ਸੰਬੰਧ ਚ।
ਵੇਖ ਲਾ ਬਾਈ ਬਣ ਕੇ, ਮਿਹਨਤ ਵਾਲੀ ਗੱਲ ਆ, ਮੇਰਾ ਕੰਮ ਜ਼ਰੂਰ ਕਰਾ ਦੇ ਯਾਰ।
ਕਰਵਾ ਦੇਣਾ ਅੱਜ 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 ਕਰਵਾ ਦੇਣਾ।
ਆਪਣੇ ਪੈਸੇ ਜਾਂਦੇ ਅਤੇ ਕਾਰਵਾਈ ਨਾ ਹੁੰਦੇ ਵੇਖ ਹੁਣ ਸੂਰਜ ਕੁਮਾਰ ਨੇ ਇਨਸਾਫ ਦੇ ਲਈ Vigilence ਵਿਭਾਗ ਨੂੰ ਗੁਹਾਰ ਲਗਾਉਂਦੇ ਹੋਏ ਸ਼ਿਕਾਇਤ ਦਰਜ ਕਰਵਾਈ ਹੈ।
ਮੈਂ ਉਹਨੂੰ ਅੱਠ ਹਜ਼ਾਰ ਰੁਪਈਆ ਦੇਤਾ ਜੀ, ਤੇ ਮੈਂ ਕਿਹਾ ਮੇਰਾ ਵੀ ਮੇਰਾ ਵੀ ਕੰਮ ਕਰ, ਕਿਉਂਕਿ ਮੇਰੇ ਘਰੇ ਆਏ ਹੈਗੇ ਆ। ਉਹ ਮੈਨੂੰ ਕਹਿੰਦਾ ਮੈਂ ਐਸ ਐਚ ਓ ਨੂੰ ਪੈਸੇ ਹੋਰ ਦੇਣੇ ਆ, ਪਹਿਲਾਂ ਪੈਸੇ ਦੇ, ਮੈਂ ਫੇਰ ਤੇਰਾ ਕੰਮ ਕਰੂੰਗਾ।
ਮੇਰੇ ਕੋਲ ਇੱਕ ਵਾਰੀ ਹੋਰ ਪੈਸੇ ਹੈ ਨਹੀਂ ਸੀਗੇ, ਉਹ ਮੇਰੇ ਤੇ ਦਬਾਅ ਪਾਉਣ ਲੱਗ ਪਿਆ ਜੀ ਤੇ ਉਹਨੇ ਸਗੋਂ ਮੇਰੇ ਤੇ ਹੀ ਪਰਚਾ ਕਰਤਾ, ਉਹਨਾਂ ਦੇ ਕੁਝ ਵੀ ਨਹੀਂ ਕੀਤਾ ਗਾ। ਮੈਂ ਐਸ ਐਚ ਓ ਸਾਹਿਬ ਨੂੰ ਵੀ ਸ਼ਿਕਾਇਤ ਕੀਤੀ ਤੇ ਐਸ ਐਚ ਓ ਸਾਹਿਬ ਨੇ ਮੇਰੀ ਕੋਈ ਗੱਲ ਨਹੀਂ ਸੁਣੀ ਜੀ। ਤੇ ਮੇਰੇ ਕੋਲੋਂ ਉਹਨਾਂ ਦੀਆਂ ਰਿਕਾਰਡਿੰਗਾਂ ਸਭ ਕੁਛ ਆ। ਮੈਂ ਫਿਰ ਉਸ ਤੋਂ ਬਾਅਦ ਵਿਜੀਲੈਂਸ ਦਫ਼ਤਰ ਕੰਪਲੇਂਟ ਕੀਤੀ ਜੀ। ਵਿਜੀਲੈਂਸ ਮਹਿਕਮੇ ਨੂੰ ਮੈਂ ਸਾਰੀਆਂ ਰਿਕਾਰਡਿੰਗਾਂ ਦਿੱਤੀਆਂ, ਸਭ ਕੁਝ ਦਿੱਤਾ ਵੀ ਉਹਨੇ ਮੇਰੇ ਤੋਂ ਪੈਸੇ ਲਏ ਆ ਤੇ ਮੈਨੂੰ ਕਹਿ ਰਿਹਾ ਮੈਂ ਐਸ ਐਚ ਓ ਨੂੰ ਪੈਸੇ ਦੇਣੇ ਹੈਗੇ ਆ, ਫੇਰ ਤੇਰਾ ਕੋਈ ਕੰਮ ਕਰੂੰਗਾ।
ਇਸ ਪੂਰੇ ਮਾਮਲੇ ਨੂੰ ਲੈ ਕੇ ਜਦੋਂ police ਅਧਿਕਾਰੀਆਂ ਦੇ ਨਾਲ ਰਾਬਤਾ ਕਾਇਮ ਕਰਦੇ ਹੋਏ ਸਵਾਲ ਕੀਤੇ ਗਏ ਤਾਂ ਉਹਨਾਂ ਨੇ ਕੈਮਰੇ ਅੱਗੇ ਕੁਝ ਵੀ ਆਖਣ ਤੋਂ ਇਨਕਾਰ ਕਰ ਦਿੱਤਾ। ਹੁਣ ਵੇਖਣਾ ਹੋਵੇਗਾ ਕਿ ਵਿਜੀਲੈਂਸ ਆਪਣੀ ਕਾਰਵਾਈ ਕਰਦੇ ਹੋਏ ਖਾਕੀ ਦੇ ਭੇਸ ਵਿੱਚ ਲੁਕੇ ਰਿਸ਼ਵਤਖੋਰ ਹਵਲਦਾਰ ਬਲਦੇਵ ਸਿੰਘ ਨੂੰ ਕਦੋਂ ਕਾਬੂ ਕਰਦੀ ਹੈ, ਇਹ ਤਾਂ ਆਉਣ ਵਾਲਾ ਵੇਲਾ ਹੀ ਦੱਸੇਗਾ। Bureau report, Jagbani T V, Chandigarh.